ਗੱਡੀ ਦੇ ਥੱਲੇ ਲੱਗਣੀ।
ਹਾਂ, ਤਾਂ ਗੱਡੀ ਦੇ ਥੱਲੇ ਲੱਗਣੀ ਐ। ਏਦਾਂ ਹੀ ਲਾਈ ਦੀ ਹੈ ਨਾ। ਨਾਲੇ ਕਿੱਦੀ ਡਾਕਟਰ ਨੇ ਕਿਹਾ?
ਡਾਕਟਰ ਨੇ ਕਿਹਾ ਤੇ ਗੱਡੀ ਤਾਂ ਲਾਈ ਹੈ ਮੁੰਡੇ ਨੇ, ਐਦਾਂ ਨਹੀਂ ਲਾਈ।
ਇਹ ਕੀ ਮਤਲਬ ਕਿਸੇ ਦਾ ਬੱਚਾ
ਸਾਨੂੰ ਬਸ ਇਨਸਾਫ ਚਾਹੀਦਾ। ਇਹੀ ਸਾਡੀ, ਜਿਹੜਾ ਵੀ ਆਂਦਾ, ਸਾਡੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਸਾਡੇ ਜਿਹੜਾ ਮਾਂ ਪਿਓ ਨੂੰ ਇਨਸਾਫ ਚਾਹੀਦਾ ਬਸ।
ਗਰੀਬ ਹੈ, ਨਾ ਸੱਤ ਨਾ ਪੰਜ, ਮੇਰਾ ਭਰਾ ਜਾਣਦਾ।
ਸਾਨੂੰ ਕੁੱਖ ਨਹੀਂ ਚਾਹੀਦਾ ਹੋਰ।
ਦੇਖੋ ਜੀ, ਮੇਰਾ ਨਾਂ ਸ਼ਾਮ ਸਿੰਘ ਆ, ਪਿੰਡ ਮੇਰਾ ਚੌਂਤਾ। ਜੋ ਕੁਛ ਵੀ ਹੋਇਆ, ਗਲਤ ਹੋਇਆ, ਸਾਨੂੰ ਬੜਾ ਅਫਸੋਸ ਆ, ਸਾਡਾ ਵੀ ਬੱਚਾ ਉਹ। ਲੇਕਿਨ ਇਹਦੇ ਪਿੱਛੇ ਜੋ ਵੀ ਹੈ, ਮੌਜੂਦਾ ਸਰਪੰਚ ਹੈ, ਉਹਨੇ ਜਾ ਕੇ ਮਨੀਸ਼ ਨੂੰ ਕਿਹਾ ਵੀ ਜਾ, ਜਾ ਕੇ ਤਰਸੇਮ ਦਾ ਗਲਾ ਵੱਢ ਦੇ। ਉੱਥੋਂ ਆ ਗਏ ਮਨੀਸ਼।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਸਰਪੰਚ ਦਾ ਰੋਲ ਆ, ਉਹਨੇ ਕਿਹਾ ਵੀ ਮਨੀਸ਼ ਨੂੰ ਹੱਲਾਸ਼ੇਰੀ ਦਿੱਤੀ ਆ ਕਿ ਗਲਾ ਵੱਢ ਦੇ। ਇਹ ਤੁਸੀਂ ਗੰਭੀਰ ਦੋਸ਼, ਤੁਹਾਨੂੰ ਪਤਾ, ਮੌਜੂਦਾ ਸਰਪੰਚ ਤੇ ਲਗਾ ਰਹੇ ਹੋ, ਬੜੇ ਵੱਡੇ ਦੋਸ਼ ਨੇ। ਇਹਦੇ ਕੋਈ ਸਬੂਤ ਹੈਗੇ ਤੁਹਾਡੇ ਕੋਲ?
ਸਾਡੇ ਕੋਲ ਸਬੂਤ ਪੱਕੇ ਆ ਜੀ, ਸਾਡੇ ਕੋਲ ਵੀਡੀਓ ਪਈ ਦੀ ਹੈ ਉਹਦੀ।
ਅੱਛਾ ਜੀ।
ਹਾਂਜੀ, ਸਾਡੇ ਕੋਲ ਵੀਡੀਓ ਪਈ ਦੀ ਹੈ, ਪੱਕਾ ਸਬੂਤ ਆ। ਜੋ ਕੁਛ ਵੀ ਜਿੰਨਾ
ਨਹੀਂ, ਉਹ ਵੀਡੀਓ ਕੀ ਦਰਸਾਉਂਦੀ ਆ?
ਵੀਡੀਓ ਇਹ ਦਿਖਾਉਂਦੀ ਆ ਵੀ ਇਹਨੂੰ ਉਹਨੂੰ ਹੀ ਹੱਲਾਸ਼ੇਰੀ ਦਿੱਤੀ ਹੈ ਜਾ ਕੇ ਵੀ ਉਹਦਾ ਜਾ ਕੇ ਗਲ ਵੱਢ ਦੇ, ਮਾਰ ਤੈਨੂੰ ਜਾ ਕੇ, ਜੋ ਕੁਛ ਹੋਏਗਾ ਮੈਂ ਦੇਖ ਲਾਂਗਾ।
ਅੱਛਾ, ਫੇਰ ਕੀ ਹੋਇਆ?
ਫਿਰ ਮਨੀਸ਼ ਉੱਥੋਂ ਆਇਆ, ਮੋਟਰਸਾਈਕਲ ਲੈ ਕੇ ਆਇਆ, ਸਿੱਧਾ ਸਾਡੇ ਘਰ ਆਇਆ, ਮੇਰੇ ਵੱਡੇ ਭਾਈ ਦੇ ਘਰ, ਤਰਸੇਮ ਸਿੰਘ ਦੇ ਘਰ ਆਇਆ ਏ। ਉੱਥੇ ਆ ਕੇ ਤੇ ਇਹਨੇ ਉਹਨੂੰ ਕਿਹਾ, ਗਾਲਾਂ ਗੂਲਾਂ ਕੱਢੀਆਂ ਨੇ ਨਾ ਵੀ ਬਾਹਰ ਨਿਕਲ, ਤੇਰਾ ਕਤਲ ਕਰਨਾ ਹੈ। ਜਿਸਲੇ ਮੇਰੇ ਭਰਾ ਨੇ
ਨਹੀਂ, ਉਹ ਆਣ ਕੇ ਕੀ ਖਾਲੀ ਹੱਥ ਆਇਆ ਜਾਂ ਕਿਵੇਂ, ਕੁਛ ਉਹਦੇ ਹੱਥ 'ਚ ਸੀਗਾ ਕੁਛ?
ਨੰਗੀ ਨੰਗੀ ਤਲਵਾਰ ਸੀ ਉਹਦੇ ਕੋਲ, ਨੰਗੀ ਤਲਵਾਰ ਸੀ। ਜਦੋਂ ਮੇਰੇ ਭਰਾ ਨੇ ਬਾਹਰ ਆਇਆ, ਇਹ ਦੌੜ ਕੇ ਜਦੋਂ ਖੱਪ ਲੱਗੀ ਹੈ ਤੇ ਇਹਦਾ ਬਾਹਰ ਆ ਕੇ ਉਹਦਾ ਕਤਲ ਹੋਇਆ ਹੈ। ਉਸ ਤੋਂ ਬਾਅਦ ਇਹ ਹੈ ਵੀ ਮੇਰੀਆਂ ਜਿਹੜੀਆਂ ਦੋਨੇ ਆਪਣੇ ਤਿੰਨੇ ਭਤੀਜੀਆਂ ਨੇ, ਉਹ ਬੇਕਸੂਰ ਹੈ, ਭਾਬੀ ਬੇਕਸੂਰ ਹੈ, ਉਹਦਾ ਕੋਈ ਏਕੜ ਕਤਲ 'ਚ ਲੈਣ ਦੇਣ ਨਹੀਂ ਹੈ।
ਅੱਛਾ ਜੀ।
ਜੋ ਕੁਛ ਵੀ ਕਾਰਵਾਈ ਕੀਤੀ ਜਾਏ, ਉਸ ਸਰਪੰਚ ਦੀ ਕੀਤੀ ਜਾਏ, ਇਹਦੀ ਇਨਕੁਆਰੀ ਜਿਹੜੀ ਹੈ ਬਿਠਾਈ ਜਾਏ ਔਰ ਇਹਦਾ ਜੋ ਕੋਈ ਇਹਨੇ ਕਰਵਾਇਆ, ਇਹਦਾ ਇਹਨੂੰ ਦੰਡ ਦਿੱਤਾ ਜਾਏ।
ਤੁਹਾਡਾ ਮਤਲਬ ਕਿ ਜਿਹੜੀ ਇਹ ਸਾਜ਼ਿਸ਼ ਘੜੀ ਹੈ, ਸਾਰੀ ਸਰਪੰਚ ਨੇ ਘੜੀ?
ਸਾਰੀ ਸਰਪੰਚ ਨੇ ਘੜੀ ਹੈ।
ਪਰ ਤੁਹਾਡੇ ਭਰਾ ਵੀ ਤੇ ਕਸੂਰਵਾਰ ਨੇ, ਤਰਸੇਮ ਸਿੰਘ, ਕਿਰਚਾਂ ਤੇ ਉਹਨਾਂ ਨੇ ਮਾਰੀਆਂ ਨੇ।
ਕਿਰਚਾਂ ਮਾਰੀਆਂ, ਜੇ ਸਾਡੇ ਘਰ ਆਇਆ ਤਾਂ ਆਪਣੇ ਬਚਾਓ ਵਾਸਤੇ, ਹੋਰ ਕੀ ਕਰਨਾ ਸੀ? ਉਹ ਵੀ ਨੰਗੀ ਨੰਗੀ ਤਲਵਾਰ ਲੈ ਗਿਆ ਤੇ ਜੇ ਮੇਰਾ ਭਰਾ ਉਹਨੂੰ ਨਹੀਂ ਮਾਰਦਾ ਤੇ ਉਹ ਫਿਰ ਮਾਰ ਦਿੰਦਾ।
ਠੀਕ ਹੈ, ਤੇ ਜੇ ਇਹਦੀ ਇਨਕੁਆਇਰੀ ਕੱਲ੍ਹ ਨੂੰ ਪੜਤਾਲ ਅਫਸਰ ਕਰਦੇ ਨੇ ਤੇ ਇਹਦਾ ਕੋਈ ਸਬੂਤ ਜਿਹੜੇ ਦੋਸ਼ ਲਾ ਰਹੇ ਪੇਸ਼ ਕਰ ਸਕਦੇ ਤੁਸੀਂ?
ਜਿਹੜਾ ਦੋਸ਼ ਲਾਏ ਦੇ ਨੇ, ਉਹ ਬਿਲਕੁਲ ਸਹੀ ਲਾਏ ਦੇ ਨੇ, ਸਾਡੇ ਕੋਲ ਵੀਡੀਓ ਪਈ ਦੀ ਹੈ ਉਹਦੀ।
ਠੀਕ ਹੈ ਜੀ। ਇਹਨਾਂ ਤੋਂ ਇਲਾਵਾ ਜਿਵੇਂ ਇਹਨਾਂ ਦੇ ਪਿੰਡ ਵਾਸੀ ਨੇ, ਤੁਹਾਡਾ ਕੀ ਨਾਮ ਵੀਰ ਜੀ?
ਮੇਰਾ ਨਾਮ ਜੀ ਮਲਕੀਤ ਕੁਮਾਰ ਆ, ਮੈਂ ਪਿੰਡ ਚੌਂਤਾ ਦਾ ਰਹਿਣ ਵਾਲਾ ਹਾਂ।
ਤੇ ਇਹ ਕੀ ਜਿਵੇਂ ਇਹ ਘਟਨਾ ਬੜੀ ਮੰਦਭਾਗੀ ਵਾਪਰੀ ਆ, ਇੱਕ ਨੌਜਵਾਨ ਬੱਚੇ ਦਾ ਜਿਹੜਾ ਕਤਲ ਕਰ ਦੇਣਾ ਵਾ, ਬਹੁਤ ਵੱਡੀ ਗੱਲ ਆ। ਇਹ ਇੱਕ ਤਰ੍ਹਾਂ ਇੱਕ ਘਰ ਦਾ, ਗਰੀਬ ਪਰਿਵਾਰ ਦਾ ਚਿਰਾਗ ਹੀ ਬੁਝਾ ਦਿੱਤਾ ਵਾ ਤਰਸੇਮ ਸਿੰਘ ਨੇ।
ਦੇਖੋ ਜੀ, ਉਹ ਮੇਰੇ ਚਾਚੇ ਦਾ ਹੀ ਪੁੱਤਰ ਆ, ਅਸੀਂ ਸਾਡਾ ਛੋਟਾ ਵੀਰ ਆ ਮੇਰਾ, ਉਹ ਮਨੀਸ਼ ਕੁਮਾਰ ਜੋ ਹੈ, ਉਹਨੂੰ ਸਾਜ਼ਿਸ਼ ਨਾਲ ਮਰਵਾਇਆ ਗਿਆ। ਸਾਜ਼ਿਸ਼ ਜੋ ਹੈ ਮੌਜੂਦਾ ਸਰਪੰਚ ਨੇ ਕੀਤੀ ਹੈ, ਔਰ ਉਸ ਦੀ ਵੀਡੀਓ ਜਿਸ ਟਾਈਮ ਬਣੀ ਹੈ, ਉਹਦੇ ਸਾਹਮਣੇ ਮੈਂ ਖੜ੍ਹਾ ਸੀ।
ਪਰ ਮੈਨੂੰ ਦੇਖ ਕੇ ਹੀ ਵੀਡੀਓ ਵਿੱਚ ਉਹਨੇ ਦੱਸਿਆ ਕਿ ਹਾਂ ਬਈ ਤੂੰ ਵੱਢ ਕੇ ਆ ਜਾ, ਮੈਂ ਦੇਖ ਲਾਂਗਾ ਅੱਗੇ।
ਇਹ ਤੁਸੀਂ ਆਪਣੇ ਕੰਨੀਂ ਸੁਣੀ ਇਹ ਗੱਲ?
ਮੇਰੇ ਸਾਹਮਣੇ। ਆਪਣੇ ਕੰਨੀਂ ਔਰ ਸਾਹਮਣੇ।
ਇਹਦੀ ਵੀਡੀਓ ਪ੍ਰੂਫ ਹੈਗਾ?
ਵੀਡੀਓ ਪ੍ਰੂਫ ਮੇਰੇ ਕੋਲ ਪੂਰਾ ਜੀ।
ਅੱਛਾ ਜੀ।
ਵੀਡੀਓ ਪ੍ਰੂਫ ਪੂਰਾ ਹੈ। ਔਰ ਜੂਨ ਮਹੀਨੇ ਦੇ ਲਾਗੇ ਸਾਗੇ, ਮਈ ਜੂਨ ਦੇ ਵਿੱਚ ਉਹਦੇ ਮੁੰਡੇ ਨੇ ਵੀ ਮੈਨੂੰ ਧਮਕੀ ਦਿੱਤੀ ਸੀ ਕਿ ਭੁਲੇਖੇ ਕੱਢ ਦੇਣ। ਹੁਣ ਜਦੋਂ ਤਰਸੇਮ ਸਿੰਘ ਨੇ ਇਨਕੁਆਇਰੀ ਪਾਈ ਛੱਪੜ ਦੀ, ਉਹਦੇ ਵਿੱਚ ਸਰਪੰਚ ਗਲਤ ਪਾਇਆ ਗਿਆ। ਇਸ ਡਰ ਨਾਲ ਇਹਨੇ ਮਨੀਸ਼ ਕੁਮਾਰ ਕੋਲੋਂ ਗਲਤ ਕਾਰਵਾਈ ਕਰਾਈ ਹੈ ਔਰ ਉਹਦੇ ਵਿੱਚ ਮਾਰਨ ਗਿਆ ਤਰਸੇਮ ਸਿੰਘ ਨੂੰ ਔਰ ਮਰ ਗਿਆ ਮਨੀਸ਼ ਕੁਮਾਰ। ਜਿਸ ਟਾਈਮ ਉਹਦੇ ਚਾਕੂ ਲੱਗੇ ਸੀ ਔਰ ਇਹਨਾਂ ਨੇ ਕਮ ਸੇ ਕਮ ਵੀ ਅੱਧਾ ਪੌਣਾ ਘੰਟਾ ਜਾਂ ਇਸ ਤੋਂ ਵੱਧ ਟਾਈਮ ਹੋ ਸਕਦਾ ਹੈ, ਘਿੱਦੀ ਡਾਕਟਰ ਦੇ ਦਰਵਾਜ਼ੇ ਵਿੱਚ ਹੀ ਲੜਕਾ ਲਟਾਇਆ ਗਿਆ। ਉਸ ਟਾਈਮ ਵੀ ਲੜਕੇ ਨੂੰ ਬਚਾਉਣ ਵਾਸਤੇ ਕੋਸ਼ਿਸ਼ ਕਰ ਸਕਦੇ ਸੀ। ਇਹਨਾਂ ਨੇ ਜਾਣ ਬੁੱਝ ਕੇ ਉੱਥੇ ਲਟਾਇਆ ਗਿਆ ਕਿ ਇੱਥੇ ਮਰ ਜੇ ਔਰ ਸਾਰਾ ਕਤਲ ਕੇਸ ਤਰਸੇਮ ਸਿੰਘ ਦੇ ਨਾਂ ਤੇ ਲੱਗੇ, ਕਿਉਂਕਿ ਇਹਨਾਂ ਨੇ ਸਾਜ਼ਿਸ਼ ਰਚੀ ਸੀ ਤਰਸੇਮ ਸਿੰਘ ਨੂੰ ਫਸਾਉਣ ਦੀ। ਪਰ ਉਹਦੇ ਨਾਲ ਮੇਰਾ ਬਚਾਅ ਤਾਂ ਹੋਇਆ ਕਿ ਮੇਰੇ ਘਰ ਦੇ ਵਿੱਚ ਸਾਰੇ ਪਾਸੇ ਕੈਮਰੇ ਲੱਗੇ ਆ, ਨਹੀਂ ਤੇ ਮੇਰੇ ਉੱਪਰ ਵੀ ਹਮਲਾ ਬੁਲਾ ਸਕਦੇ ਆ। ਤਰਸੇਮ ਸਿੰਘ ਦੇ ਉੱਪਰ ਪਹਿਲੇ ਵੀ ਹਮਲਾ ਹੋਇਆ ਮਨੀਸ਼ ਕੁਮਾਰ ਤੇ ਤਿੰਨ ਬੰਦਿਆਂ ਨੇ, ਔਰ ਉਸ ਤੋਂ ਪਹਿਲੇ ਸਰਪੰਚ ਨੇ ਜੋ ਪਿਛਲੀ ਵੀਡੀਓ 'ਚ ਦੱਸ ਰਿਹਾ ਕਿ ਡਾਕਟਰ ਘਿੱਦੀ ਨੇ ਬੋਲਿਆ ਸੀ ਗੱਡੀ ਲਗਾਉਣ ਵਾਸਤੇ, ਐਕਚੁਅਲੀ ਮੇਨ ਹੱਥ ਡਾਕਟਰ ਘਿੱਦੀ ਦਾ ਹੀ ਹੈ। ਉਸ ਤੋਂ ਪਹਿਲਾਂ ਵੀ ਜਿਹੜਾ ਹੈ ਤਰਸੇਮ ਸਿੰਘ ਦੇ ਘਰ ਦੋ ਜਨਾਨੀਆਂ ਦੇ ਕੱਪੜੇ ਪਾੜੇ ਉਹਨਾਂ ਆਪਣੇ ਜਾ ਕੇ, ਲੇਕਿਨ ਉਹਨਾਂ ਦੀ ਕੁੜੀਆਂ ਨੇ ਵੀਡੀਓ ਬਣਾਈ, ਤਰਸੇਮ ਸਿੰਘ ਦੀ ਲੜਕੀ ਨੇ, ਕਿ ਤੁਸੀਂ ਕੀ ਕਰੇ ਕਦੇ ਹੋ। ਲੇਕਿਨ ਤਰਸੇਮ ਸਿੰਘ ਆਪਣੇ ਘਰੋਂ ਬਾਹਰ ਸੀ, ਉਹ ਮੇਰੇ ਨਾਲ ਲਾਗੇ ਬੈਠਾ ਸੀ ਮੇਰੇ ਘਰ। ਉਹ ਲੜਕੀ ਕੀ, ਉਹ ਜਨਾਨੀ ਕੀ ਬੋਲੇ ਕਦੀ ਆ, ਜਨਾਨੀ ਦਾ ਨਾਂ ਆ ਬੀਨਾ ਤੇ ਉਹਦੀ ਦਰਾਣੀ ਦਾ ਨਾਂ ਆ ਮੀਨੂ ਗੁਰਵਾਨੀ। ਇਹ ਦੋਨੋਂ ਜਦੋਂ ਉਹਦੇ ਗੈਰ ਹਾਜ਼ਰੀ ਵਿੱਚ ਕੱਪੜੇ ਪਾੜੇ ਆ ਔਰ ਨੰਗੀਆਂ ਹੋਈਆਂ ਜਨਾਨੀਆਂ, ਉਹ ਵੀ ਤੁਹਾਨੂੰ ਵੀਡੀਓ ਦੱਸਾਂਗੇ। ਉਹਨਾਂ ਦੇ ਘਰ ਜਾ ਕੇ ਕੱਪੜੇ ਪਾੜੇ, ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਬੋਲੇ ਵੀ ਤੇਰੇ ਪਿਓ ਤਰਸੇਮ ਸਿੰਘ ਨੂੰ ਫਸਾਣ ਆਈਆਂ ਸੀ। ਉਹ ਵੀ ਸਾਜ਼ਿਸ਼ ਸਰਪੰਚ ਦੀ। ਹੁਣ ਸਰਪੰਚ ਆਪਣਾ ਛੱਪੜ ਬਚਾਉਣ ਵਾਸਤੇ ਇਸ ਬੰਦੇ ਦਾ ਕਤਲ ਕਰਾ ਦਿੱਤਾ। ਇਹ ਲੜਕਾ ਨਿਰਦੋਸ਼ ਹੈ, ਮੇਰਾ ਆਪਣਾ ਸੱਕਾ ਵੀਰ ਹੈ, ਮੇਰੇ ਮੁਹੱਲੇ ਦਾ, ਮੇਰੇ ਆਪਣਾ ਹੈ, ਮਾਸਾ ਬ੍ਰਦਰ ਦਾ। ਮੈਂ ਇਹੀ ਤੁਹਾਡੇ ਅੱਗੇ ਦਰਖਾਸਤ ਕਰਦਾ ਕਿ ਇਹਦੇ ਵਿੱਚ ਜਿਹੜਾ ਮੇਨ ਸਾਜ਼ਿਸ਼ ਸਰਪੰਚ ਦੀ ਆ, ਉਹ ਸਰਪੰਚ ਜਿਹੜਾ ਉਤਰਨਾ ਚਾਹੀਦਾ ਔਰ ਉਹਦੀ ਇਨਕੁਆਇਰੀ ਆਲਰੇਡੀ ਉਹ ਉਤਰੇ ਕਰਦਾ। ਉਹਨੇ ਪਿੰਡ 'ਚ ਬਹੁਤ ਗੰਦ ਪਾਇਆ, ਕਿਸੇ ਦੇ ਨਜਾਇਜ਼ ਰਸਤੇ ਕਢਾਏ ਕਦੇ ਆ, ਕਦੀ ਕਿਸੇ ਦੇ ਕਮਰੇ ਢੁਆਏ ਕਦਾ, ਲੇਕਿਨ ਜਦੋਂ ਆਪਣੇ ਕਮਰਿਆਂ ਦੀ ਵਾਰੀ ਆਈ, ਫਿਰ ਉਹ ਨਜਾਇਜ਼ ਕਿਸੇ ਮਨੀਸ਼ ਕੁਮਾਰ ਦੇ ਲੜਕੇ ਨੂੰ ਮਰਵਾਤਾ, ਜਦ ਕਿ ਉਹ ਕੱਚੀ ਛੱਤ, ਗਰੀਬ ਬੱਚਾ, ਉਹਨੂੰ ਝਾਂਸਾ ਦੇ ਕੇ ਤੈਨੂੰ ਗ੍ਰਾਂਟ ਦੇ ਦਾਂਗੇ, ਪਰ ਉਹ ਬੰਦਾ ਨੂੰ ਸ਼ਰਾਬ ਪਿਲਾ ਕੇ ਤਰਸੇਮ ਸਿੰਘ ਦੇ ਘਰ ਭੇਜਿਆ। ਉੱਧਰ ਦੀ ਵੀਡੀਓ ਮੇਰੇ ਕੋਲ ਨਹੀਂ ਆ, ਕੀ ਹੋਇਆ। ਜਦ ਅਸੀਂ ਪੁੱਜੇ ਆ, ਮੈਂ ਕੋਈ 15-20 ਮਿੰਟ ਬਾਅਦ ਜਦੋਂ ਮੇਰਾ ਪਰਿਵਾਰ ਪੁੱਜਿਆ, ਉੱਥੇ ਕਮ ਸੇ ਕਮ ਵੀ ਪਿੰਡ ਦਾ ਚੌਥਾ ਹਿੱਸਾ ਉੱਥੇ ਪਹਿਲਾਂ ਹੀ ਆਲਰੇਡੀ ਖੜਾ ਸੀ। ਜਦ ਅਸੀਂ ਦੇਖਿਆ ਮਨੀਸ਼ ਨੂੰ, ਮਨੀਸ਼ ਦਾ ਵੀ ਇਹੀ ਕੁਛ ਸੀ। ਤਰਸੇਮ ਸਿੰਘ ਦੀ ਲੜਕੀ ਨੇ ਮੈਨੂੰ ਫੋਨ ਕੀਤਾ ਕਿ ਭਾਜੀ, ਸਾਡੇ ਤਲਵਾਰਾਂ ਨਾਲ ਹਮਲੇ ਹੋ ਗਏ ਆ। ਜਿਸ ਟਾਈਮ ਅਸੀਂ ਜਾ ਕੇ ਦੇਖਿਆ, ਉਹਨਾਂ ਦੇ ਸੱਟਾਂ ਕੋਈ ਜ਼ਿਆਦਾ ਨਹੀਂ ਲੱਗੀਆਂ, ਲੇਕਿਨ ਉਹ ਤਲਵਾਰ ਵੀ ਉਹਨਾਂ ਨੇ ਖੋਹ ਲਈ ਦੀ ਸੀ ਔਰ ਮੋਟਰਸਾਈਕਲ ਵੀ ਉਹਦਾ ਅੰਦਰ ਲਾ ਲਿਆ। ਲੇਕਿਨ ਉਸ ਤੋਂ ਬਾਅਦ ਕਮ ਸੇ ਕਮ ਵੀ ਪੌਣੇ ਘੰਟੇ ਬਾਅਦ ਲੜਕੇ ਨੂੰ ਚੁੱਕ ਕੇ ਲੈ ਕੇ ਗਏ। ਇਹ ਤੇ ਚਾਹੁੰਦੇ ਸੀ ਕਿ ਲੜਕਾ ਮਰੇ ਤੇ ਤਰਸੇਮ ਸਿੰਘ ਦੇ ਉੱਪਰ ਨਾ ਆਏ। ਇਹਨਾਂ ਦੀ ਪਲੈਨਿੰਗ ਸੀ, ਇਹਨਾਂ ਦੀ ਸਾਜ਼ਿਸ਼ ਰਚੀ ਦੀ ਸੀ। ਅਗਰ ਬੱਚੇ ਨੂੰ ਬਚਾਉਣਾ ਚਾਹੁੰਦੇ ਤੇ ਉਸੀ ਟਾਈਮ ਬੱਚੇ ਨੂੰ ਇਹ ਹਸਪੀਟਲ ਲਿਜਾ ਸਕਦੇ ਸੀ।
ਗਰੀਬ ਪਰਿਵਾਰ ਦੇ ਘਰ ਦਾ ਚਿਰਾਗ ਹੀ ਬੁਝ ਗਿਆ ਹੋਇਆ ਵਾ।
ਹਾਂਜੀ।
ਤੇ ਦੂਸਰਾ ਨਾ ਤੁਹਾਡੇ ਤੇ ਇੱਕ ਦੋਸ਼ ਮਲਕੀਤ ਸਿੰਘ ਨੇ ਤੇ ਤਰਸੇਮ ਸਿੰਘ ਜੋ ਦੋਸ਼ੀ ਹੈ, ਇਹਦੇ ਭਰਾ ਸਾਮ ਸਿੰਘ ਨੇ ਲਾਏ ਨੇ ਕਿ ਕੋਈ ਉਹਨਾਂ ਦੇ ਕੋਲ ਵੀਡੀਓ ਪ੍ਰੂਫ ਨੇ ਕਿ ਹੱਲਾਸ਼ੇਰੀ ਸਾਰੀ ਮਨੀਸ਼ ਜਿਹਦਾ ਕਤਲ ਹੋਇਆ ਵਾ, ਹਾਂਜੀ, ਹਾਂਜੀ। ਉਹਨੂੰ ਤੁਸੀਂ ਹੱਲਾਸ਼ੇਰੀ ਦੇ ਕੇ ਜਿਹੜਾ ਵਾ ਇਹ ਭੇਜਿਆ ਵਾ ਕਿ ਇਹਨਾਂ ਦਾ ਗਾਟਾ ਲਾਹ ਦੇ, ਮੈਂ ਰਾਜ਼ੀਨਾਮਾ ਕਰਾ ਦਾਂਗਾ।
ਦੇਖੋ ਜੀ, ਮੈਂ ਕੋਈ ਨਹੀਂ ਕੀਤਾ, ਮੈਂ ਮੌਜੂਦਾ ਸਰਪੰਚ ਹਾਂ ਹਲੇ। ਬੱਚੇ ਰੋਜ਼ ਮੇਰੇ ਕੋਈ ਨਾ ਕੋਈ ਕੇਸ ਆ, ਅਸੀਂ ਤੇ ਬੱਚਿਆਂ ਨੂੰ ਟਾਲਣੇ ਆ ਵੀ ਕੋਈ ਨਾ ਆਉਂਦਾ ਤਾਂ ਨਾ ਉਹਦੀ ਲੱਤਾਂ, ਉਹਦਾ ਚੁੱਪ ਕਰਕੇ ਆਪਣੇ ਘਰਾਂ ਨੂੰ ਜਾਓ ਜੀ। ਸਾਡਾ ਤੇ ਅਸੀਂ ਜੇ ਅਸੀਂ ਲੜਾਈ ਲਵਾ ਲਗੇ ਤਾਂ ਅਸੀਂ ਸਰਪੰਚ ਕਾਹਦੇ ਰਹਿ ਗਏ ਆ? ਜੀ। ਇੱਕ ਤੇ ਪਹਿਲੇ ਮਸੂਲ ਆ ਵੀ ਜਿਹੜਾ ਮਲਕੀਤ ਸਿੰਘ ਨੇ ਕੈਮਰਾ ਲਾਇਆ, ਇਹ ਮੇਰੇ ਪਰਿਵਾਰ ਨੂੰ, ਮੇਰੇ ਬੱਚਿਆਂ ਨੂੰ, ਜੋ ਮੇਰੇ ਘਰ ਜਨਾਨੀ ਬੰਦਾ ਆਉਂਦਾ, ਇਹ ਵੇਖਦਾ, ਚੈੱਕ ਕਰਦਾ, ਲੋਕਾਂ ਨੂੰ ਪੁੱਛਦਾ ਵੀ ਇਹ ਵੇਖੋ ਕੌਣ ਆਇਆ ਇਹਦੇ ਘਰ।
ਨਹੀਂ, ਇਹਦਾ ਘਰ ਬਿਲਕੁਲ ਤੁਹਾਡੇ ਨਾਲ?
ਬਿਲਕੁਲ ਨਾਲ ਆ ਜੀ।
ਅੱਛਾ, ਗੁਆਂਢੀ ਤੁਹਾਡਾ?
ਆ ਗੁਆਂਢੀ। ਇਹ ਵੇਖਦਾ ਵੀ ਇਹ ਕੌਣ ਆਇਆ, ਲੋਕੀ ਮੈਨੂੰ ਦੱਸਦੇ ਵੀ ਯਾਰ ਪੁੱਛਦਾ ਇਹ ਕੌਣ ਆਇਆ, ਤੇ ਇਹਦੇ ਪੁੱਛੋ ਵੀ ਇਹ ਕੈਮਰਾ ਮੇਰੇ ਘਰ 'ਚ ਕਿਉਂ ਲਾਇਆ ਨਾ।
ਹਾਂ, ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਵੀਡੀਓ ਪ੍ਰੂਫ ਹੈਗੇ ਆ ਕਿ ਉਹਨਾਂ ਹੱਲਾਸ਼ੇਰੀ ਦਿੱਤੀ।
ਨਹੀਂ ਜੀ, ਅਸੀਂ ਕੋਈ ਹੱਲਾਸ਼ੇਰੀ, ਅਸੀਂ ਤਾਂ ਉਹਨੂੰ ਟਾਲਿਆ ਬੱਚੇ ਨੂੰ ਵੀ ਜਾ ਯਾਰ ਆਪਣੇ ਘਰ ਜਾ, ਤੂੰ ਮੈਂ ਲੱਤਾਂ ਵੱਢ ਬੜਾ, ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਤਾਂ ਟਾਲ ਕੇ ਹਰ ਬੰਦੇ ਨੂੰ ਘਰ ਘੱਲਣੇ ਆ ਜੀ।
ਠੀਕ ਹੈ ਜੀ।
ਇਹ ਗਲਤ ਬਿਆਨ ਦੇ ਰਿਹਾ ਤੇ ਇਹ ਜਿਹੜਾ ਕੈਮਰਾ ਲਾਇਆ, ਇਹਦੀ ਮੈਂ ਜ਼ਰੂਰ ਸ਼ਿਕਾਇਤ ਕਰਾਂਗਾ ਜੀ। ਵੀ ਮੇਰੇ ਪਰਿਵਾਰ, ਮੇਰੇ ਬੱਚੇ, ਲੇਡੀ ਆਉਂਦੀਆਂ, ਇਹ ਉਹਨਾਂ ਨੂੰ ਡੀਲ ਕਰਦਾ ਆਪਣੇ ਕੈਮਰੇ 'ਚ।
ਪਿੰਡ ਚੌਂਤੇ ਵਿੱਚ ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਹੈ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ, ਜਿਹਦੇ ਵਿੱਚ ਤਰਸੇਮ ਲਾਲ, ਰੇਖਾ ਦੇਵੀ, ਰੋਹਿਣੀ, ਵਨੀਤਾ, ਭੂਮਿਕਾ, ਇਹ ਪੰਜ ਅਕਿਊਜ਼, ਜਿਨ੍ਹਾਂ ਦੇ ਵਿੱਚੋਂ ਜਿਹੜਾ ਤਰਸੇਮ ਸਿੰਘ ਹੈ ਉਹ ਮੇਨ ਅਕਿਊਜ਼ ਹੈ, ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਇੱਕ ਵਾਈਫ ਹੈ, ਤਿੰਨ ਬੇਟੀਆਂ। ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾਂ ਮਾਰ ਦਿੱਤੀਆਂ ਸੀ, ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ, ਰਸਤੇ 'ਚ ਉਹਦੀ ਡੈਥ ਹੋ ਗਈ। ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ, ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ, ਥਾਣਾ ਦੀਨਾਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਐਚਓ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਪਿਊਟ ਕੀਤਾ। ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ਡ 1-1.5 ਘੰਟੇ ਦੇ ਵਿੱਚ ਫੜ ਲਏ। ਇਹਨਾਂ ਦੇ ਖਿਲਾਫ FIR number 304, under section 103, 191, 191(3) BNS ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜਿਹੜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ। ਮੁਜਰਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਤਫਤੀਸ਼ ਜਿਹੜੀ ਉਹ ਜਾਰੀ ਰਹੇਗੀ।
ਸਰ, ਇਹ ਜਿਹੜੇ ਮੁਜਰਮ ਹੈਗੇ ਆ, ਇਹਨਾਂ ਮਤਲਬ ਇੱਕੋ ਪਰਿਵਾਰ ਦੇ?
ਇਹ ਇੱਕੋ ਪਰਿਵਾਰ ਦੇ ਆ। ਤਰਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਬੀਬੀ ਨੇ। ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ, ਵਨੀਤਾ ਤੇ ਭੂਮਿਕਾ, ਇਹ ਨਾ ਅੱਗੋਂ ਇਹਨਾਂ ਦੀਆਂ ਬੇਟੀਆਂ।
ਸਰ, ਕੋਈ ਪੁਰਾਣੇ